ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਅੱਜ ਪਿਛਲੀਆਂ ਵੀਡੀਓਜ਼ ਨੂੰ ਤੁਸੀਂ ਬਹੁਤ ਪਿਆਰ ਦਿੱਤਾ ਤੇ ਬਹੁਤ ਅੱਛਾ ਲੱਗਦਾ ਹੈ, ਕਮੈਂਟਸ ਪੜ੍ਹ ਕੇ ਵੀ ਵਧੀਆ ਲੱਗਦਾ ਹੈ, ਹਨਾ? ਪੋਜ਼ਿਟਿਵ ਕਮੈਂਟਸ ਹੁੰਦੇ ਨੇ ਤੁਹਾਡੇ। ਤੇ ਇੱਕ ਮੈਂ ਤੁਹਾਨੂੰ ਫੇਰ ਕਹੂੰਗੀ, ਜਿਹੜਾ ਮੈਂ ਤੁਹਾਨੂੰ ਹੱਥਾਂ ਤੇ ਦੱਸਿਆ ਸੀਗਾ ਕਿ ਸੌਫਟਨੈਸ ਕਿਵੇਂ ਲਿਆਉਣੀ ਹੈ, ਉਹ ਬਹੁਤ ਜ਼ਰੂਰੀ, ਯੂਜ਼ ਕਰਿਓ ਤੁਸੀਂ, ਬਹੁਤ ਬਹੁਤ ਵਧੀਆ ਰਿਜ਼ਲਟ ਨੇ ਉਹਦੇ। ਤੇ ਜਿਹੜਾ ਕੱਲ੍ਹ ਵੀ ਮੈਂ ਤੁਹਾਨੂੰ ਫੇਸ਼ੀਅਲ, ਮਤਲਬ ਉਹ ਸਟੀਮ ਵਾਲਾ ਦੱਸਿਆ ਸੀ ਪ੍ਰੋਸੈਸ, ਉਹ ਵੀ ਜ਼ਰੂਰ ਕਰਕੇ ਦੇਖਣਾ ਹੈ। ਬਹੁਤ ਵਧੀਆ ਰਿਜ਼ਲਟ ਨੇ ਉਹਨਾਂ ਦੇ ਪੋਜ਼ਿਟਿਵਲੀ, ਠੀਕ ਹੈ। ਤੇ ਅੱਜ ਇੱਕ ਬਾਰ-ਬਾਰ ਸਵਾਲ ਸੀਗਾ ਕਿ ਸਾਨੂੰ ਨਾ ਸਨਸਕ੍ਰੀਨ ਦੱਸੋ ਕਿਹੜੀ ਵਧੀਆ ਹੈ। ਤੇ ਵੈਸੇ ਤਾਂ ਮੈਂ ਇੱਕ ਵੀਡੀਓ ਪਹਿਲਾਂ ਦਿੱਤੀ ਹੋਈ ਹੈ, ਚਲੋ ਕੋਈ ਨਹੀਂ, ਮੈਂ ਫੇਰ ਦੁਬਾਰਾ ਤੋਂ ਬਣਾ ਦਿੰਦੀ ਹਾਂ ਕਿਹਨੂੰ ਕਿਹਨੂੰ ਕਿਸ ਕਿਸ ਤਰ੍ਹਾਂ ਦੀ ਸਨਸਕ੍ਰੀਨ ਸੂਟੇਬਲ ਹੁੰਦੀ ਹੈ। ਤੇ ਮੈਂ ਜਿਹੜੀਆਂ ਦੋ ਤਿੰਨ ਸਨਸਕ੍ਰੀਨਸ ਤਾਂ ਮੈਂ ਖੁਦ ਯੂਜ਼ ਕੀਤੀਆਂ ਜਿਹੜੀਆਂ, ਉਹਨਾਂ ਦੀ ਮੈਂ ਤੁਹਾਨੂੰ ਰਿਵਿਊ ਦੇ ਦਿੰਦੀ ਹਾਂ। ਪਹਿਲਾਂ ਤਾਂ ਇੱਕ ਮੈਂ VLCC ਦੀ ਯੂਜ਼ ਕੀਤੀ ਹੈ। ਹੁਣ ਦੇਖੋ ਤੁਸੀਂ, ਮੇਰੀ ਮੁੱਕ ਹੀ ਗਈ ਆਲਮੋਸਟ, ਠੀਕ ਹੈ। ਤੇ ਇਹਦੀ ਮਤਲਬ ਟਿੰਟਡ ਹੈ, ਮੈਟ ਲੁੱਕ ਹੁੰਦੀ ਹੈ ਇਹਦੀ। ਆ ਦੇਖੋ, ਇਸ ਤਰ੍ਹਾਂ ਦੀ ਹੈ ਇਹ, ਜਿਵੇਂ ਇਹਦੇ ਵਿੱਚ ਉਹ ਪਾਈ ਹੁੰਦੀ ਹੈ ਨਾ, ਆਹ ਦੇਖੋ ਇਸ ਤਰ੍ਹਾਂ ਜਿਵੇਂ ਇਹਦੇ ਵਿੱਚ ਉਹ ਪਾਈ ਹੋਈ ਹੈ ਆਪਣੀ ਫਾਊਂਡੇਸ਼ਨ, ਠੀਕ ਹੈ। ਤੇ ਤੁਹਾਡਾ ਫਾਊਂਡੇਸ਼ਨ ਦਾ ਵੀ ਕੰਮ ਕਰ ਦਿੰਦੀ ਹੈ, ਗੁੱਡ ਹੈ, ਮੈਟ ਲੁੱਕ ਹੈ, ਡੀਪਿਗਮੈਂਟੇਸ਼ਨ ਲਈ ਅੱਛੀ ਹੈ। ਸਨਸਕ੍ਰੀਨ ਹੈਗੀ ਹੈ, ਜੈਲ ਟਾਈਪ ਹੈ, ਹਨਾ ਮਤਲਬ। ਬਟ ਮੈਨੂੰ ਇਹਦੇ ਚ ਇੱਕੋ ਚੀਜ਼ ਦੀ ਡਰਾਬੈਕ ਲੱਗੀ ਵੀ ਪਤਾ ਨਹੀਂ ਸ਼ਾਇਦ ਮੇਰੇ ਕੋਲ ਹੀ ਹੈ, 30 SPF ਹੈ ਇਹਦੀ, ਠੀਕ ਹੈ। 40, 50 ਤੱਕ ਹੁੰਦੀ ਤਾਂ ਹੋਰ ਬੈਟਰ ਹੁੰਦੀ। ਤੇ ਪਿਗਮੈਂਟੇਸ਼ਨ ਰਿਡਿਊਸ ਕਰਦੀ ਹੈ, ਨਾਨ ਗਰੀਜ਼ੀ ਹੈ, ਜਿਨ੍ਹਾਂ ਦੀ ਆਇਲੀ ਸਕਿਨ ਹੈ ਤੇ ਪਿਗਮੈਂਟੇਸ਼ਨ ਦੇ ਇਸ਼ੂਜ਼ ਨੇ, ਉਹਨਾਂ ਲਈ ਗੁੱਡ ਹੈ, ਠੀਕ ਹੈ। ਤੇ ਟਿੰਟਡ ਮੈਟ ਫਾਰਮੂਲਾ ਹੈ, ਇਸ ਕਰਕੇ ਮਤਲਬ ਤੁਹਾਡਾ ਫਾਊਂਡੇਸ਼ਨ ਦਾ ਕੰਮ ਵੀ ਕਰਦੀ ਹੈ, ਇੱਕ ਲਿਟਲ ਮੇਕਅਪ ਵੀ ਹੈ ਤੁਹਾਡਾ, ਹਨਾ। ਕਾਫੀ ਵਧੀਆ ਸੀਗੀ, ਮੇਰੀ ਆਲਮੋਸਟ ਖਤਮ ਹੋ ਗਈ। ਤੇ ਉਸ ਤੋਂ ਬਾਅਦ ਮੈਂ ਇੱਕ ਹੋਰ ਯੂਜ਼ ਕਰਦੀ ਹਾਂ, ਜਿਹੜੀ ਅੱਜ ਕੱਲ੍ਹ ਯੂਜ਼ ਕਰ ਰਹੀ ਹਾਂ ਮੈਂ। ਮੈਂ ਨਾ ਐਕਚੁਅਲੀ ਕੁਝ ਟਾਈਮ ਬਾਅਦ ਚੇਂਜ ਕਰ ਲੈਣੀ ਹੁੰਦੀ ਹੈ, ਕਿਉਂਕਿ ਕਿਸੇ ਸਨਸਕ੍ਰੀਨ ਦੇ ਵਿੱਚ ਕੋਈ ਵਿਟਾਮਿਨ ਪਾਇਆ ਹੁੰਦਾ ਉਹਨਾਂ ਨੇ, ਕਿਸੇ 'ਚ ਕੁਛ, ਤੇ ਫਿਰ ਹੌਲੀ ਹੌਲੀ ਫਾਈਨਲ ਹੋ ਜਾਂਦਾ ਵੀ ਆਹ ਬੈਟਰ ਹੈ। ਤੇ ਅੱਜ ਕੱਲ੍ਹ ਮੈਂ ਯੂਜ਼ ਕਰ ਰਹੀ ਹਾਂ ਲੈਕਮੇ ਦੀ 9 to 5। ਇਹ ਵੀ ਟਿੰਟ ਹਿੰਟ ਹੈ, ਇਹਦੇ ਉੱਤੇ ਲਿਖਿਆ ਹੋਇਆ ਟਿੰਟਡ ਹੈ, ਇਹ ਟਿੰਟ ਹਿੰਟ ਲਿਖਿਆ ਹੁੰਦਾ ਹੈ, ਮਿਲਦੀ ਹੈ ਥੋੜਾ ਔਖੀ ਹੈ, ਠੀਕ ਹੈ। ਤੇ ਇਹਦਾ SPF 50 ਹੈ ਤੇ PA+++ ਇਹ ਜਿਹੜਾ ਹੋਣਾ ਜ਼ਰੂਰੀ ਹੁੰਦਾ ਹੈ, ਠੀਕ ਹੈ। PA+++ ਦਾ ਮਤਲਬ ਹੁੰਦਾ ਹੈ UVA ਤੇ UVB ਦੋਨੋਂ ਰੇਜ਼ ਤੋਂ ਆਪਾਂ ਨੂੰ ਇਹ ਪ੍ਰੋਟੈਕਟ ਕਰਦੀ ਹੈ। ਸਾਡੀ ਮਤਲਬ ਧੁੱਪ ਦੇ ਵਿੱਚ ਦੋਨੋਂ ਤਰ੍ਹਾਂ ਦੀ ਰੇਜ਼ ਹੁੰਦੀਆਂ ਨੇ ਤੇ ਇਹ ਦੋਨਾਂ ਤੋਂ ਪ੍ਰੋਟੈਕਸ਼ਨ ਦਿੰਦੀ ਹੈ ਸਾਨੂੰ। ਤੇ ਇਹ ਵੀ ਤੁਸੀਂ ਦੇਖ ਕੇ ਧਿਆਨ ਰੱਖਣਾ ਹੈਗਾ, SPF 50। ਸਾਡੇ ਜਿਹੜਾ ਇੰਡੀਆ ਦਾ ਐਨਵਾਇਰਮੈਂਟ ਹੈ, ਉਹਦੇ ਵਿੱਚ SPF 50 ਸਾਨੂੰ ਘੱਟੋ ਘੱਟ ਚਾਹੀਦੀ ਹੁੰਦੀ ਹੈ, ਠੀਕ ਹੈ। ਤੇ ਇਹ ਵੀ ਟਿੰਟਡ ਹੈ, ਟਿੰਟ ਹਿੰਟ ਲਿਖਿਆ ਹੀ ਹੋਇਆ, ਸਨ ਐਕਸਪਰਟ, ਠੀਕ ਹੈ। ਕਾਫੀ ਵਧੀਆ ਹੈ, ਮੈਨੂੰ ਕਾਫੀ ਪਸੰਦ ਹੈ ਇਹ।
ਇੱਕ ਤਾਂ ਇਹ ਬੜੀ ਫ੍ਰੀ ਫਲੋਇੰਗ ਹੈ, ਮਤਲਬ ਬਹੁਤ ਛੇਤੀ ਤੁਸੀਂ ਈਜ਼ੀਲੀ ਇਹਨੂੰ, ਬਹੁਤ ਥੋੜੀ ਲੱਗਦੀ ਹੈ, ਮਤਲਬ ਇਹ ਨਹੀਂ ਹੈਗੀ ਕਿ ਬਹੁਤ ਜ਼ਿਆਦਾ ਲੱਗਦੀ ਹੈ, ਥੋੜੀ ਲੱਗਦੀ ਹੈ ਤੇ ਕਾਫੀ ਵਧੀਆ ਫੀਲ ਹੈ ਇਹਦੀ, ਹੈ ਨਾ। 9 to 5 ਲਿਖਦੇ ਆ ਜਿਵੇਂ ਇਹ ਕਾਫੀ, ਹਾਂ, ਮਤਲਬ ਤੁਸੀਂ ਸ਼ਾਮ ਨੂੰ ਵੀ ਜਦੋਂ ਆਉਂਦੇ ਆ ਤੇ ਤੁਸੀਂ ਹੱਥ ਲਾਓਗੇ ਨਾ ਆਪਣੀ ਸਕਿਨ ਨੂੰ ਤੇ ਤੁਹਾਨੂੰ ਲੱਗਦਾ ਹੈ ਕਿ ਹਾਂ, ਲੱਗਿਆ ਹੋਇਆ ਕੁਝ। ਮਤਲਬ ਇਹ ਵੀ ਨਹੀਂ ਹੈਗਾ ਕਿ ਤੁਹਾਡੇ ਦਿਖਦਾ ਹੈ, ਬਟ ਮਤਲਬ ਇੱਕ ਲੇਅਰ ਜਿਹੀ ਰਹਿੰਦੀ ਹੈ ਤੁਹਾਡੀ। ਤੇ ਮੈਨੂੰ ਇਹ ਵਧੀਆ ਲੱਗੀ ਸੀਗੀ, ਕਾਫੀ ਅੱਛੀ ਹੈ, ਗੁੱਡ ਹੈ। ਦੋਨਾਂ ਦਾ ਪ੍ਰਾਈਸ ਵਾਈਜ਼ ਦੇਖੋ ਤਾਂ ਆਲਮੋਸਟ ਸੇਮ ਹੈ, ਇੱਕ 365 ਦੀ ਹੈ ਤੇ ਇੱਕ 349-50 ਦੀ ਹੈ, ਮਤਲਬ ਲਗਭਗ ਦੋਨੋਂ 350 ਦੀਆਂ ਤੇ ਗੁੱਡ ਹੈ ਪ੍ਰਾਈਸ ਵਾਈਜ਼। 100 ml ਦੀ ਪੈਕਿੰਗ ਹੈ ਤੇ ਕਾਫੀ ਟਾਈਮ ਕੱਢ ਜਾਂਦੀ ਹੈ, ਕਿਉਂਕਿ ਬਹੁਤ ਜ਼ਿਆਦਾ ਆਪਾਂ ਥੱਪਣੀ ਵੀ ਨਹੀਂ ਹੁੰਦੀ ਗੀ, ਬਹੁਤ ਜ਼ਿਆਦਾ ਜ਼ਰੂਰਤ ਨਹੀਂ ਪੈਂਦੀ। ਗੁੱਡ ਹੈ। ਮੈਂ ਤਾਂ ਇਹਨੂੰ ਤਾਂ ਮੈਂ ਕਈ ਵਾਰੀ, ਮੈਂ ਤੁਹਾਨੂੰ ਦੱਸਿਆ ਵੀ ਦੋ ਵਾਰੀ ਵੀ ਯੂਜ਼ ਕਰ ਲੈਣੀ ਹੈ, ਜਿਵੇਂ ਸਮਟਾਈਮਸ ਮੈਨੂੰ ਫਾਊਂਡੇਸ਼ਨ ਯੂਜ਼ ਕਰਨੀ ਹੁੰਦੀ ਹੈ, ਨਾ ਹੋਵੇ ਤਾਂ ਫਿਰ ਇਹਨੂੰ ਫਾਊਂਡੇਸ਼ਨ ਦੇ ਤੌਰ ਤੇ ਵੀ ਯੂਜ਼ ਕਰ ਲੈਣੀ ਹੈ। ਤੇ ਦੋਨਾਂ ਦੇ ਰਿਜ਼ਲਟ ਜੇ ਮੈਂ ਕੰਪੇਅਰ ਕਰਾਂ ਤਾਂ ਸਿਰਫ ਬਸ ਇਹਦਾ ਇਹ ਇੱਕੋ ਹੀ ਡਰਾਬੈਕ ਹੈ, ਬਾਕੀ ਅਦਰਵਾਈਜ਼ ਮੈਨੂੰ ਇਹ ਵੀ ਬਹੁਤ ਅੱਛੀ ਲੱਗੀ ਸੀ। ਸਿਰਫ ਇਹਦਾ ਇਹ ਹੈ ਕਿ 30 SPF ਹੈ। ਤੁਸੀਂ ਇਹਨੂੰ ਤੁਸੀਂ ਜੇ ਤੁਹਾਡੀ ਆਇਲੀ ਸਕਿਨ ਹੈ, then you can go for this, ਠੀਕ ਹੈ, VLCC ਤੁਸੀਂ ਲੈ ਸਕਦੇ ਹੋ। ਤੇ ਇਹ ਡਰਾਈ ਸਕਿਨ ਵਾਸਤੇ ਜਿਹੜੀ ਮੇਰੇ ਕੋਲੇ ਟਿੰਟ ਹਿੰਟ ਹੈ, ਇਹ ਜਿਹੜੀ ਹੈਗੀ ਹੈ ਆਪਣਾ ਲੈਕਮੇ ਵਾਲਿਆਂ ਦੀ, ਇਹਦੇ ਵਿੱਚ ਤੁਹਾਨੂੰ ਜਦ ਵੀ ਖਰੀਦਣੀ ਹੈ ਤੁਸੀਂ, ਡਰਾਈ ਹੈ, ਦੂਜੀ ਹੈ, ਇਹ ਦੇਖ ਕੇ ਖਰੀਦਣਾ। ਮੇਰੀ ਡਰਾਈ ਸਕਿਨ ਹੈ, ਬਟ ਮੈਨੂੰ ਇਹ ਟਿੰਟ ਹਿੰਟ ਕਾਫੀ ਸੂਟੇਬਲ ਲੱਗਦੀ ਹੈ, ਮੇਰੇ ਲਈ ਇਹ ਗੁੱਡ ਹੈ। ਤੇ ਇੱਕ ਮੈਂ ਹੋਰ, ਇਹ ਵੀ ਮੈਂ ਤੁਹਾਨੂੰ ਦੱਸੀ ਹੈ, doctor fix derma, sorry, doctor ਨਹੀਂ, ਫਿਕਸ ਡਰਮਾ ਸ਼ੈਡੋ ਟਿੰਟਡ ਸਨਸਕ੍ਰੀਨ ਹੈ, ਫॉर ਫੇਸ ਹੈ, ਠੀਕ ਹੈ, ਸਪੈਸ਼ਲੀ ਇਹਨਾਂ ਨੇ ਫੇਸ ਲਈ ਬਣਾਈ ਹੈ। SPF 50 ਹੈ। ਪ੍ਰਾਈਸ ਵਾਈਜ਼ ਇਹਦਾ ਪ੍ਰਾਈਸ ਹੈਗਾ ਸੀਗਾ ਜੀ 500, ਠੀਕ ਹੈ, ਛੋਟੀ ਜਿਹੀ ਹੈ, 500 ਦੀ ਹੈ। ਪ੍ਰਾਈਸ ਵਾਈਜ਼ ਉਹਨਾਂ ਨਾਲੋਂ ਕੰਪੈਰੀਟਿਵਲੀ ਮਹਿੰਗੀ ਹੈ, ਬਟ ਇਹਦੇ ਚ ਜਿਹੜਾ ਇਹ ਇਹਨਾਂ ਨੇ ਕਲੇਮ ਕੀਤਾ ਹਾਈਲੂਰੋਨਿਕ ਐਸਿਡ ਇਹਦੇ ਵਿੱਚ ਹੈਗਾ ਤੇ ਵਿਟਾਮਿਨ ਈ ਵੀ ਇਹਦੇ ਚ ਹੈਗਾ ਤੇ ਵੈਰੀ ਹਾਈ ਸਨ ਪ੍ਰੋਟੈਕਸ਼ਨ ਦਿੰਦੀ ਹੈ। ਮੈਨੂੰ ਪਰਸਨਲੀ ਬਾਕੀ ਤਾਂ ਠੀਕ ਸੀਗਾ, ਬਸ ਮੈਨੂੰ ਇਹਦੀ ਇੱਕ ਚੀਜ਼ ਨਹੀਂ ਅੱਛੀ ਲੱਗੀ, ਇਹਦੀ ਜਿਹੜੀ ਫ੍ਰੈਗਰੈਂਸ ਹੈ ਉਹ ਬਿਲਕੁਲ ਵੀ ਅੱਛੀ ਨਹੀਂ ਗੀ, ਮਤਲਬ ਲਾਉਣ ਦਾ ਹੀ ਦਿਲ ਨਹੀਂ ਕਰਦਾ ਗਾ, ਹਨਾ। ਮੈਨੂੰ ਮੇਨ ਡਰਾਬੈਕ ਇਹਦੇ ਵਿੱਚ ਸਿਰਫ ਇਹੀ ਲੱਗਿਆ ਸੀਗਾ। ਤੇ ਬਾਕੀ ਇਹਦਾ ਵੀ PA+++ ਹੈ, 3+ ਹੈ ਮਤਲਬ, ਠੀਕ ਹੈ, ਤੇ SPF ਵੀ 50 ਹੈ। ਅਦਰਵਾਈਜ਼ it was good. ਤੇ ਟਿੰਟਡ ਵੀ ਹੈ, ਮਤਲਬ ਫਾਊਂਡੇਸ਼ਨ ਦਾ ਕੰਮ ਵੀ ਕਰਦੀ ਹੈ। ਬਾਕੀ ਸਾਰਾ ਕੁਝ ਠੀਕ ਸੀਗਾ, ਬਸ ਮੈਨੂੰ ਇਹਦੇ ਵਿੱਚ ਇੱਕੋ ਹੀ ਚੀਜ਼ ਨਹੀਂ ਅੱਛੀ ਲੱਗੀ ਕਿ ਇਹਦੀ ਸਮੈਲ ਬਿਲਕੁਲ ਵੀ ਨਹੀਂ ਅੱਛੀ, ਰਿਪਲਸਿਵ ਜਿਹੀ ਲੱਗਦੀ ਹੈ। ਮੇਰੇ ਤਾਂ ਲਾਉਣ ਦਾ ਹੀ ਦਿਲ ਨਹੀਂ ਕਰਦਾ। ਮੈਂ ਕਈ ਵਾਰੀ ਮਤਲਬ ਰੱਖਿਆ ਹੁੰਦਾ ਮੈਂ ਇਹਨੂੰ ਪਰਸ 'ਚ, ਅਦਰਵਾਈਜ਼ ਇਹ ਜਿਵੇਂ ਹੁਣ ਇਹ ਹੈ, ਇਹਨਾਂ ਨੂੰ ਪਰਸ 'ਚ ਰੱਖਣਾ ਔਖਾ ਹੈ, ਥੋੜਾ ਸਪੇਸ ਜ਼ਿਆਦਾ ਲੈਂਦੀ ਹੈ। ਇਹ ਇਹਨਾਂ ਨੇ ਇਹ ਚੀਜ਼ ਸਮਾਰਟ ਬਣਾਈ ਹੈ ਕਿ ਇਹਨੂੰ ਤੁਸੀਂ ਪਰਸ 'ਚ ਰੱਖ ਸਕਦੇ ਹੋ। ਮੈਂ ਰੱਖੀ ਹੁੰਦੀ ਹੈ, ਬਟ ਮੈਂ ਸਿਰਫ ਐਮਰਜੈਂਸੀ 'ਚ ਹੀ ਲਗਾਉਣੀ ਹੈ ਇਹਨੂੰ, ਕਿਉਂਕਿ ਮੈਨੂੰ ਸਮੈਲ ਕਰਕੇ ਇਹਨੂੰ ਕੁਝ ਹੋਣ ਲੱਗ ਜਾਂਦਾ ਹੈ ਤੇ ਇਸ ਕਰਕੇ ਮੈਂ ਇਹਨੂੰ ਪ੍ਰੈਫਰ ਨਹੀਂ ਕੀਤਾ।
ਰੱਖੀ ਜ਼ਰੂਰ ਹੋਈ ਹੈ, ਕਿਉਂਕਿ ਹੁਣ ਪੈਸੇ ਲਾਤੇ ਸੀ ਤਾਂ ਲੈ ਲਈ ਸੀ, ਤਾਂ ਫਿਰ ਰੱਖੀ ਤਾਂ ਹੁਣ ਹੈਗੀ ਹੈ। ਅਦਰਵਾਈਜ਼ ਓਕੇ ਹੈ। ਮਤਲਬ ਜੇ ਇਹਦਾ ਇਹ ਚੀਜ਼ ਇਹ ਇੰਪਰੂਵ ਕਰ ਦੇਣ ਵੀ ਜਿਹੜੀ ਇਹਦੇ ਚੋਂ ਸਮੈਲ ਆਉਂਦੀ ਹੈ ਉਹਨੂੰ ਕਿਸੇ ਤਰੀਕੇ ਇਹ ਕਵਰ ਕਰ ਦੇਣ, ਤਾਂ ਫਿਰ ਇਹ ਓਕੇ ਹੈ, ਠੀਕ ਹੈ। ਤਾਂ ਹੁਣ ਤਾਂ ਮੈਂ ਇਹਨੂੰ ਬਸ ਐਂ ਲਾ ਲਓ ਕਿ ਰੱਖਿਆ ਹੋਇਆ ਪਰਸ 'ਚ ਤੇ ਵੀ ਚਲੋ ਕਿਤੇ ਜਾਣਾ ਤਾਂ ਦੇਖੋ, ਅਦਰਵਾਈਜ਼ ਫ੍ਰੀ ਫਲੋਇੰਗ ਹੈ, ਗੁੱਡ ਹੈ। ਲਓ, ਠੀਕ ਹੈ, ਆ ਦੇਖੋ, ਤੁਹਾਨੂੰ ਦਿਖ ਰਿਹਾ ਹੋਣਾ ਵੀ ਬਿਲਕੁਲ ਹੀ ਉਹਦੇ 'ਚ ਪੂਰੀ ਪ੍ਰੋਪਰ ਉਹ ਹੈ, ਇਹਦੇ 'ਚ ਫਾਊਂਡੇਸ਼ਨ ਲੁੱਕ ਪੂਰੀ, ਤੇ ਵਿਟਾਮਿਨ ਈ ਵੀ ਹੈ, ਹਾਈਲੂਰੋਨਿਕ ਐਸਿਡ ਵੀ ਹੈ, ਤਾਂ ਹੀ ਥੋੜੀ ਕੋਸਟਲੀ ਹੈ, ਹਨਾ। ਸਨ ਪ੍ਰੋਟੈਕਸ਼ਨ ਵੀ ਵਧੀਆ ਦਿੰਦੀ ਹੈ, ਹੋਰ ਕੋਈ ਦਿੱਕਤ ਨਹੀਂ ਇਹਦੇ 'ਚ। ਬਸ ਇਹਦੇ 'ਚ ਇੱਕੋ ਹੀ ਡਰਾਬੈਕ ਹੈ ਜਿਹੜਾ ਮੈਨੂੰ ਇਹਦੇ 'ਚ ਨਹੀਂ ਪਸੰਦ ਆਇਆ, ਉਹ ਇਹੀ ਕਿ ਇਹਦੇ 'ਚੋਂ ਜਿਹੜੀ ਸਮੈਲ ਆਉਂਦੀ ਹੈ ਉਹ ਨਹੀਂ ਮੈਨੂੰ ਅੱਛਾ ਲੱਗਦਾ ਗਾ। ਲਓ, ਅਦਰਵਾਈਜ਼ ਠੀਕ ਹੈ, ਠੀਕ ਹੈ। ਤੇ ਹੁਣ ਮੈਂ ਨੈਕਸਟ ਜਿਹੜੀ ਹੈਗੀ ਹੈ ਉਹ ਦੋ ਤੁਹਾਨੂੰ ਹੋਰ ਗੁੱਡ ਜਿਹੜੀਆਂ ਹੈਗੀਆਂ ਨੇ ਉਹ ਦੱਸ ਸਕਦੀ ਹਾਂ, ਜਿਨ੍ਹਾਂ ਦੇ ਕਾਫੀ ਅੱਛੇ ਮਤਲਬ ਰੈਂਕਿੰਗ ਹੈਗੀ ਹੈ। ਉਹਨਾਂ ਦੇ ਵਿੱਚੋਂ ਇੱਕ ਸੀਟਾਫਿਲ ਹੈ, ਠੀਕ ਹੈ। ਸੀਟਾਫਿਲ ਦੇ ਪ੍ਰੋਡਕਟ ਮੈਡੀਕੇਟਡ ਹੁੰਦੇ ਨੇ, ਨੋ ਫ੍ਰੈਗਰੈਂਸ, ਨੋ ਸਮੈਲ, ਕੁਝ ਨਹੀਂ ਹੁੰਦਾ ਉਹਦੇ 'ਚ, ਠੀਕ ਹੈ। ਤੇ ਬਹੁਤ ਲਾਈਟ ਨੇ, ਬਹੁਤ ਲਾਈਟ, ਮਤਲਬ ਬਿਲਕੁਲ ਹੀ ਤੁਹਾਨੂੰ ਥੋੜੀ ਜਿਹੀ ਕੁਆਂਟੀਟੀ ਨਾਲ ਹੀ ਤੁਹਾਡਾ ਜਿਹੜਾ ਕਵਰਿੰਗ ਹੋ ਜਾਂਦੀ ਹੈ। ਬਹੁਤ ਲਾਈਟ ਹੈ, ਥਿਕ ਨਹੀਂ ਹੈਗੀ ਤੇ ਬਹੁਤ ਗੁੱਡ ਪ੍ਰੋਟੈਕਸ਼ਨ ਹੈ। ਤੇ ਸੈਂਸਿਟਿਵ ਸਕਿਨ ਲਈ ਅਲੱਗ ਹੈ, ਡਰਾਈ ਸਕਿਨ ਲਈ ਅਲੱਗ ਹੈ, ਆਇਲੀ ਸਕਿਨ ਲਈ ਅਲੱਗ ਹੈ। ਉਹ ਤੁਸੀਂ ਖਰੀਦਣ ਵੇਲੇ ਦੇਖ ਲੈਣਾ। ਉਹਨਾਂ ਦੇ ਪ੍ਰੋਡਕਟ ਸਾਰੇ ਬਹੁਤ ਅੱਛੇ ਹੁੰਦੇ ਨੇ। ਜੇ ਤੁਸੀਂ ਪਿਗਮੈਂਟ ਆਪਣੇ ਨਾਲ ਐਕਨੇ ਪ੍ਰੋਨ ਸਕਿਨ ਦੇ ਨਾਲ ਪ੍ਰੋਬਲਮੈਟਿਕ ਹੋ ਰਹੇ ਹੋ, ਤਾਂ ਤੁਸੀਂ ਸੀਟਾਫਿਲ ਦਾ ਆਪਣਾ ਉਹ ਵੀ ਯੂਜ਼ ਕਰਕੇ ਦੇਖਣਾ, ਫੇਸ ਵਾਸ਼ ਬਹੁਤ ਅੱਛਾ ਹੈ ਉਹ, ਠੀਕ ਹੈ। ਹਾਂ, ਝੱਗ ਨਹੀਂ ਬਣਾਉਂਦਾ, ਫੋਮਲੈਸ ਹੈ, ਬਟ ਬਹੁਤ ਵਧੀਆ ਰਿਜ਼ਲਟ ਨੇ ਉਹਦੇ। ਤੇ ਦੂਸਰਾ ਇੱਕ ਤਾਂ ਤੁਸੀਂ ਸੀਟਾਫਿਲ ਦੀ ਸਨਸਕ੍ਰੀਨ ਮਤਲਬ ਕਾਫੀ ਅੱਛੀ ਹੈ, ਬੇਟੇ ਨੇ ਯੂਜ਼ ਕੀਤੀ ਹੈ। ਇੱਕ ਨਿਊਟ੍ਰੋਜਨ ਦੀ, ਨਿਊਟ੍ਰੋਜਨ ਥੋੜੀ, ਇਹ ਦੋਨੋਂ ਮਹਿੰਗੇ ਬ੍ਰਾਂਡ ਨੇ। ਸੀਟਾਫਿਲ ਦੀ ਲਗਭਗ 1000 ਤੋਂ ਲੈ ਕੇ 12-1300 ਦੀ ਹੈ, ਤੇ ਜਿਹੜੀ ਨਿਊਟ੍ਰੋਜਨ ਦੀ ਹੈ ਉਹ ਇਸ ਤੋਂ ਵੀ ਥੋੜੀ ਜਿਹੀ ਹੋਰ ਕੋਸਟਲੀ ਹੈ। ਤੇ ਅਵੀਨ ਦੀ ਹੈ, ਅਵੀਨ ਦੀ ਉਹ ਹੋਰ ਜ਼ਿਆਦਾ ਕੋਸਟਲੀ ਹੈ। ਮਤਲਬ ਨੋ ਡਾਊਟ ਜਿਵੇਂ ਜਿਵੇਂ ਪ੍ਰਾਈਸ ਵਧਦੇ ਜਾਣਗੇ, ਉਹਨਾਂ ਦੀ ਵਿਟਾਮਿਨਸ ਜ਼ਿਆਦਾ ਹੋਣਗੇ, ਉਹਦੇ 'ਚ ਹਾਈਲੂਰੋਨਿਕ ਐਸਿਡ ਹੋਊਗਾ ਜਾਂ ਹੋਰ ਬਹੁਤ ਸਾਰਾ ਕੁਝ ਉਹਨਾਂ ਨੇ ਐਡ ਔਨ ਕੀਤਾ ਹੁੰਦਾ। ਤੇ ਸੈਂਸਿਟਿਵ ਸਕਿਨਸ ਲਈ ਖਾਸ ਕਰਕੇ ਬਹੁਤ ਵਧੀਆ ਨੇ ਇਹ। ਜਿਹੜੇ ਥੋੜਾ ਜਿਹਾ ਜਿਨ੍ਹਾਂ ਦੀ ਸੈਂਸਿਟਿਵ ਸਕਿਨ ਹੁੰਦੀ ਹੈ, ਉਹਨਾਂ ਨੂੰ ਇਸ ਚੀਜ਼ ਦਾ ਖਿਆਲ ਵੀ ਰੱਖਣਾ ਚਾਹੀਦਾ ਕਿ ਉਹ ਸਿਰਫ ਇਸ ਚੀਜ਼ ਤੇ ਨਾ ਜਾਣ ਕਿ ਕੋਸਟ ਜ਼ਿਆਦਾ ਹੈ, ਹਨਾ। ਫਿਰ ਆਪਾਂ ਉਸ ਹਿਸਾਬ ਨਾਲ ਉਹਦਾ ਤੁਹਾਨੂੰ ਰਿਜ਼ਲਟ ਵੀ ਜ਼ਿਆਦਾ ਵਧੀਆ ਆਉਂਦੇ ਨੇ। ਸੋ ਇਹ ਹੈਗੀਆਂ ਜਿਹੜੀਆਂ ਤੁਸੀਂ easily you can go for these. ਜੇ ਤੁਸੀਂ ਸਕਿਨ ਮਤਲਬ ਪ੍ਰੋਬਲਮੈਟਿਕ ਹੈ ਤੁਹਾਡੀ, ਫਿਰ ਤਾਂ ਤੁਹਾਨੂੰ ਥੋੜਾ ਜਿਹਾ ਜੇਬ ਢਿੱਲੀ ਕਰਨੀ ਪੈਂਦੀ ਹੈ, ਤੇ ਅਦਰਵਾਈਜ਼ ਤੁਸੀਂ ਇਹ ਚੀਜ਼ਾਂ ਇਕਨੋਮਿਕਲੀ ਵੀ ਹੈ ਤੇ ਰਿਜ਼ਲਟ ਵੀ ਗੁੱਡ ਨੇ। ਜੇ ਤੁਹਾਡੀ ਸਕਿਨ ਤੇ ਕੋਈ ਇਸ਼ੂ ਨਹੀਂ ਹੈਗੇ, ਹੈ ਨਾ, ਜਿਵੇਂ ਮੇਰੀ ਸਕਿਨ ਤੇ ਕੋਈ ਇਸ਼ੂ ਨਹੀਂ, ਮੈਨੂੰ ਕੋਈ ਵੀ ਇਸ਼ੂ ਨਹੀਂ ਹੈਗਾ ਸਕਿਨ ਤੇ, ਨਾ ਕੋਈ ਐਕਨੇ, ਨਾ ਕੁਝ ਕੁਝ ਵੀ, ਨਾ ਕੋਈ ਪਿਗਮੈਂਟੇਸ਼ਨ, ਨਾ ਕੋਈ ਛਾਈਆਂ, ਕੁਝ ਦਿੱਕਤ ਨਹੀਂ ਹੈਗੀ ਮੇਰੀ ਸਕਿਨ ਦੇ ਉੱਤੇ। ਓਕੇ ਸਕਿਨ ਹੈ ਮੇਰੀ ਤੇ ਸਿਰਫ ਡਰਾਈਨੈਸ ਹੈ, ਤਾਂ ਫਿਰ ਇਸ ਕਰਕੇ ਮੈਨੂੰ ਇਹ ਗੁੱਡ ਜਾਂਦੀਆਂ ਨੇ। ਤਾਂ ਮੈਂ ਮਤਲਬ ਹੁਣ ਕਿਉਂਕਿ ਡਰਾਈਨੈਸ ਸਰਦੀਆਂ ਦੇ ਵਿੱਚ ਜ਼ਿਆਦਾ ਹੋ ਜਾਂਦੀ ਹੈ, ਤੇ ਇਸ ਵਾਰੀ ਮੈਂ ਸੋਚਿਆ ਵੀ ਜਿਹੜੀ ਮੈਂ ਹੁਣ ਲੈ ਕੇ ਆਉਣੀ ਹੈ, ਉਹ ਮੈਂ ਸਿਟਾਫਿਲ ਦੀ ਲੈ ਕੇ ਆਉਂਗੀ, ਕਿਉਂਕਿ ਉਹਨਾਂ ਦੀ ਕਾਫੀ ਲਾਈਟ ਨੇ। ਮੇਰੇ ਕੋਲ ਉਹਨਾਂ ਦਾ, ਮੈਂ ਯੂਜ਼ ਕਰ ਰਹੀ ਹਾਂ ਇੱਕ ਦੋ ਪ੍ਰੋਡਕਟ ਪਹਿਲਾਂ। ਮੈਂ ਤੁਹਾਨੂੰ ਦੇਖਿਆ ਤੁਸੀਂ ਮੈਨੂੰ ਵੀਡੀਓ ਚ ਵਿੱਚ ਮੈਂ ਮੋਇਸਚਰਾਈਜ਼ਰ ਯੂਜ਼ ਕਰਦੀ ਹਾਂ, ਬਹੁਤ ਵਧੀਆ, ਜਿਹੋ ਜਿਹਾ ਮਹਿੰਗਾ ਉਹੋ ਜਿਹਾ ਲੱਗਦਾ ਬਹੁਤ ਥੋੜ੍ਹਾ। ਤੇ ਬਾਕੀ ਤੁਸੀਂ ਇਹ ਜਿਹੜੀਆਂ ਹੈਗੀਆਂ ਨੇ, ਅਦਰਵਾਈਜ਼ ਓਕੇ ਹੈ, ਬਸ ਸਿਰਫ ਇਹ ਹੈ ਕਿ ਜੇ ਥੋੜੀ ਡਰਾਈ ਸਕਿਨ ਹੈ ਫਿਰ ਤੁਸੀਂ ਦੇਖ ਕੇ ਲੈਣਾ ਕਿ ਇਹ ਮੈਟ ਲੁੱਕ ਹੈ, ਮਤਲਬ ਗ੍ਰੀਸੀ ਗ੍ਰੀਸੀ ਲੁੱਕ ਨਹੀਂ ਆਉਂਦੀ ਇਹਦੇ 'ਚ, ਤੁਹਾਨੂੰ ਆਇਲੀ ਆਇਲੀ ਲੁੱਕ ਨਹੀਂ ਆਉਂਦੀ। ਗੁੱਡ ਹੈ ਜਿਹਨਾਂ ਦੀ ਆਇਲੀ ਸਕਿਨ ਹੈ, you can go for this. ਤੇ ਇਹ ਤੁਸੀਂ ਲਾਉਣੀ ਜ਼ਰੂਰ ਤੋਂ ਜ਼ਰੂਰ ਹੈ। ਮੈਂ ਫੇਰ ਕਹੂੰਗੀ, ਸਾਡੇ ਐਨਵਾਇਰਮੈਂਟ ਇਸ ਤਰ੍ਹਾਂ ਦਾ ਹੋ ਚੁੱਕਿਆ ਕਿ ਸਾਡੇ ਆਸੇ-ਪਾਸੇ ਕੈਂਸਰ ਵਰਗੀਆਂ ਬਿਮਾਰੀਆਂ, ਸਕਿਨ ਕੈਂਸਰ ਬਹੁਤ ਜ਼ਿਆਦਾ ਵੱਧ ਰਹੀਆਂ ਨੇ, ਤਾਂ ਇਸ ਕਰਕੇ ਸਾਨੂੰ ਇਹਨਾਂ ਨੂੰ ਤੁਸੀਂ ਖਰਚਾ ਨਾ ਮੰਨਿਆ ਕਰੋ। ਸਨਸਕਰੀਨ ਤਾਂ ਇੱਕ ਤਰ੍ਹਾਂ ਦੀ ਇਨਵੈਸਟਮੈਂਟ ਹੀ ਹੈ ਬਸ, ਇਹ ਤਾਂ ਆਪਾਂ ਨੂੰ ਕਰਨੀ ਹੀ ਚਾਹੀਦੀ ਹੈ। ਔਰ ਅੱਛੀ ਸਨਸਕਰੀਨ ਹੁੰਦੀ ਹੈ ਤਾਂ ਉਹਦੇ ਰਿਜ਼ਲਟ ਵੀ ਅੱਛੇ ਹੁੰਦੇ ਨੇ। ਹੋਮਮੇਡ ਸਨਸਕਰੀਨ ਦੇ ਉੱਤੇ ਵਿਸ਼ਵਾਸ ਨਹੀਂ ਕਰਨਾ, ਕਿਉਂਕਿ ਜਿਹਦੇ ਆਫਟਰ ਇਫੈਕਟਸ ਖਤਰਨਾਕ ਹੋ ਸਕਦੇ ਹੈ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਕਿ ਸਟੱਡੀਜ਼ ਜਿਹੜੀਆਂ ਲੇਟੈਸਟ ਸਟੱਡੀ ਹੈ, ਉਹ ਇਹ ਕਹਿੰਦੀ ਹੈ ਕਿ ਹਲੇ ਤੱਕ ਕੋਈ ਵੀ ਹੋਮਮੇਡ ਸਨਸਕਰੀਨ ਸਕਸੈਸਫੁਲ ਨਹੀਂ ਹੈਗੀ, ਉਹ ਕੋਈ ਵੀ ਰਿਕਮੈਂਡ ਨਹੀਂ ਕਰਦੀ। ਜਿਵੇਂ ਬਾਕੀ ਹੋਰ ਚੀਜ਼ਾਂ ਦੇ ਵਿੱਚ ਰਿਕਮੈਂਡੇਸ਼ਨਸ ਹੈਗੀਆਂ ਨੇ ਕਿ ਇਹ ਆਂਵਲਿਆਂ ਦਾ ਇਹ ਰਿਜ਼ਲਟ ਹੈ ਜੀ, ਇਹਨਾਂ ਦਾ ਇਹ ਹੈ ਜੀ, ਹੈ ਨਾ, ਯਾਨੀ ਕਿ ਗਲਿਸਰੀਨ ਯੂਜ਼ ਕਰਨ ਨਾਲ ਇਹ ਹੁੰਦਾ, ਉਹ ਹੁੰਦਾ, ਉਹ ਸਾਰਾ ਕੁਝ ਹੈਗਾ, ਸਟੱਡੀਜ਼ ਵੀ ਹੈਗੀਆਂ ਨੇ, ਕਹਿੰਦੀਆਂ ਨੇ ਕਿ ਹਾਂ ਠੀਕ ਹੈ, ਬਟ ਸਨਸਕਰੀਨ ਦੇ ਬਾਰੇ ਸਟੱਡੀ ਕਹਿੰਦੀ ਹੈ ਕਿ ਸਨਸਕਰੀਨ ਕੋਈ ਵੀ ਹੋਮਮੇਡ ਔਥੈਂਟਿਕ ਹਲੇ ਤੱਕ ਨਹੀਂ ਹੈਗੀ। ਇਸ ਕਰਕੇ ਸਨਸਕਰੀਨ ਦਾ ਕੰਪਰੋਮਾਈਜ਼ ਨਾ ਕਰਿਓ, ਜ਼ਰੂਰ ਲਗਾਉਣੀ ਹੈ, ਚਾਹੇ ਤੁਸੀਂ ਅੰਦਰ ਹੀ ਰਹਿੰਦੇ ਹੋ, ਚਾਹੇ ਤੁਸੀਂ ਮਤਲਬ ਬੱਦਲ ਹੋਣ, ਚਾਹੇ ਤੁਹਾਨੂੰ ਐਂ ਲੱਗੇ ਕਿ ਅੱਜ ਤਾਂ ਧੁੰਦ ਹੀ ਹੈ, ਫਿਰ ਵੀ ਤੁਸੀਂ ਸਨਸਕਰੀਨ ਜ਼ਰੂਰ ਵੀਅਰ ਕਰਨੀ ਹੈ। ਇਹਦਾ ਆਪਾਂ ਕੰਪਰੋਮਾਈਜ਼ ਨਹੀਂ ਕਰਨਾ। ਅੱਛੀ ਕੰਪਨੀ ਦੀ ਸਨਸਕਰੀਨ ਲੈ ਕੇ ਤੇ ਉਹਨੂੰ ਤੁਸੀਂ ਲਾਉਣਾ ਸ਼ੁਰੂ ਕਰੋ। ਜੇ ਨਹੀਂ ਲਾਉਂਦੇ, ਜਿੰਨਾ ਕੁ ਲਾਸ ਹੋ ਚੁੱਕਿਆ, ਕਿਉਂਕਿ ਜਿਹੜੀ ਸਨਸਕਰੀਨ ਹੁੰਦੀ ਹੈ ਨਾ, ਇਹ ਸਿਰਫ ਸਨ ਰੇਜ਼ ਤੋਂ ਨਹੀਂ ਹੁੰਦਾਗਾ, ਇਹ ਤੁਹਾਡੀਆਂ ਫਾਈਨ ਲਾਈਨਸ ਤੇ ਹੋਰ ਜਿਵੇਂ ਇਹਦੇ ਵਿੱਚ ਜਿਵੇਂ ਹਾਈਲੂਰੋਨਿਕ ਐਸਿਡ ਹੈ ਫਿਕਸ ਡਰਮਾ ਸ਼ੈਡੋ ਵਾਲਿਆਂ ਦੇ, ਤੇ ਵਿਟਾਮਿਨ ਈ ਵਗੈਰਾ ਪਾਏ ਹੁੰਦੇ ਆ, ਡੀਪਿਗਮੈਂਟੇਸ਼ਨ, ਮਤਲਬ ਇਹ ਵੀ ਪਿਗਮੈਂਟੇਸ਼ਨ ਤੋਂ ਵੀ ਬਹੁਤ ਅੱਛੀ ਹੈ, ਹਨਾ। ਤਾਂ ਕਾਫੀ ਕੁਝ ਹੁੰਦਾ ਇਹਨਾਂ ਦੇ ਵਿੱਚ, ਐ ਨਹੀਂ ਹੈਗਾ ਕਿ ਇੱਕੋ ਹੀ ਇੱਕ ਕੰਮ ਕਰਦੀ ਹੈ। ਸੋ ਇਹ ਜੇ ਅੱਛੀ ਹੁੰਦੀ ਹੈ ਤਾਂ ਦੇਖ ਕੇ ਧਿਆਨ ਨਾਲ ਲੈਣੀ ਹੈ ਤੁਸੀਂ, ਜਿਸ ਤਰ੍ਹਾਂ ਦੀ ਤੁਹਾਡੀ ਸਕਿਨ ਇਸ਼ੂਜ਼ ਹੈ। ਤੇ ਸਿਰਫ ਐ ਨਹੀਂ ਹੁੰਦਾ ਕਿ ਆਪਾਂ ਗਏ ਤੇ ਜਿਹੜੀ ਵੀ ਸਾਹਮਣੇ ਪਈ ਸੀ ਉਹੀ ਲੈ ਆਏ। ਤਾਂ ਮੈਂ ਤੁਹਾਨੂੰ ਇਹ ਕਿਹਾ ਕਿ ਕਾਫੀ ਮੈਸੇਜ ਸੀਗੇ ਕਿ ਅਸੀਂ ਜੇ ਸਾਡੀ ਸਕਿਨ ਡਰਾਈ ਹੈ ਤਾਂ ਕਿਹੜੀ ਲਈਏ, ਜੇ ਉਹ ਹੈ। ਮੈਂ ਤੁਹਾਨੂੰ ਦੱਸਤਾ ਵੀ ਜੇ ਪ੍ਰੋਬਲਮੈਟਿਕ ਸਕਿਨ ਹੈ ਤੁਹਾਡੀ ਤਾਂ ਤੁਹਾਨੂੰ ਸਪੈਸ਼ਲੀ ਧਿਆਨ ਨਾਲ ਲੈਣੀ ਪਊਗੀ। ਜਿਵੇਂ ਇਹ ਵੀ ਮੈਂ ਤੁਹਾਨੂੰ ਦੱਸਿਆ ਵੀ ਕਾਫੀ ਅੱਛੀ, ਬਸ ਇਹ 'ਚ ਇੱਕੋ ਹੀ ਡਰਾਬੈਕ ਹੈ ਤੇ ਇਹਦੀ ਸਮੈਲ ਨਹੀਂ ਅੱਛੀ ਆਉਂਦੀ ਮੈਨੂੰ, ਤੇ ਤੁਹਾਨੂੰ ਵੀ ਨਹੀਂ ਆਊਗੀ, ਮੈਨੂੰ ਨਹੀਂ ਹੈਗੀ ਹੈ, ਰਿਪਲਸਿਵ ਜਿਹੀ ਹੈ। ਤੇ ਜੇ ਤੁਸੀਂ ਸੀਟਾਫਿਲ ਜਾਂ ਨਿਊਟ੍ਰੋਜਨ ਜਾਂ ਅਵੀਨ ਜਾਂ ਹੋਰ ਇਸ ਤਰ੍ਹਾਂ ਦੇ ਵੱਡੇ ਬ੍ਰਾਂਡ ਨੇ, ਉਸ ਤਰ੍ਹਾਂ ਦੀ ਜੇ ਤੁਹਾਡੀ ਸਕਿਨ ਪ੍ਰੋਬਲਮੈਟਿਕ ਹੈ ਤਾਂ। ਅਦਰਵਾਈਜ਼ ਤੁਸੀਂ ਸਿੰਪਲ ਇਹ 250, 350, 350, 400 ਵਾਲੀ is good ਹੈਗਾ, ਇਹ 'ਚ ਕੋਈ ਇਸ਼ੂ ਨਹੀਂ ਹੈਗਾ ਤੇ ਸਾਰੀਆਂ ਇਕੁਅਲੀ ਗੁੱਡ ਨੇ, ਠੀਕ ਹੈ। ਤੇ ਲਓ ਜੀ, ਸਕਿਨ ਦੇ ਧਿਆਨ ਰੱਖਦੇ ਹੋਏ ਜਿੰਨਾ ਕੁ ਲਾਸ ਅਸੀਂ ਪਹਿਲਾਂ ਕਰ ਚੁੱਕੇ, ਮੈਂ ਵੀ ਬਹੁਤ ਲੇਟ ਸ਼ੁਰੂ ਕੀਤੀ ਹੈ, ਮੇਰੀ ਸਕਿਨ ਦਾ ਵੀ ਬਹੁਤ ਲਾਸ ਹੋ ਚੁੱਕਿਆ, ਬਹੁਤ ਲੇਟ ਮੈਂ ਸ਼ੁਰੂ ਕੀਤੀਆਂ ਨੇ ਇਹ ਚੀਜ਼ਾਂ। ਜਦੋਂ ਖੁਦ ਸਟੱਡੀ ਕੀਤੀ ਉਦੋਂ ਜਾ ਕੇ ਪਤਾ ਲੱਗਿਆ ਕਿ ਇਹ ਤਾਂ ਬਹੁਤ ਜ਼ਰੂਰੀ ਸੀਗਾ, ਨਹੀਂ ਤਾਂ ਬਸ ਕੋਈ ਵੀ ਕੋਲਡ ਕਰੀਮ ਲਗਾ ਲਈ, ਇਹ ਲਗਾ ਲਿਆ, ਉਹ ਲਗਾ ਲਿਆ, ਉਹੀ ਕਰਕੇ ਆਪਾਂ ਕਰਦੇ ਰਹੇ। ਪਰ ਇਹ ਤੁਸੀਂ ਲਗਾਉਣੀ ਹੈ, ਜਿਵੇਂ ਮੈਂ ਤੁਹਾਨੂੰ ਦੱਸਿਆ, ਇਹਨੂੰ ਵੀ ਜਦੋਂ ਤੁਸੀਂ ਲਗਾਉਣਾ ਹੈ ਸਨਸਕ੍ਰੀਨ ਨੂੰ ਤੇ ਮਲਣਾ ਨਹੀਂ, ਮਤਲਬ ਤੁਸੀਂ ਉਵੇਂ ਜਿਵੇਂ ਮੈਂ ਤੁਹਾਨੂੰ ਦੱਸਿਆ ਸੀਗਾ ਲਗਾ ਕੇ ਇਦਾਂ ਇਦਾਂ ਕਰਕੇ ਅਸੀਂ, ਕਿਉਂਕਿ ਲੇਅਰ ਬਣਾਉਣੀ ਹੈ, ਨਾ ਕਿ ਇਹਨੂੰ ਮਲ ਕੇ ਉਹਦੇ ਵਿੱਚ ਵਾੜਨਾ ਹੈ ਅਸੀਂ ਸਕਿਨ ਦੇ ਬਹੁਤ ਜ਼ਿਆਦਾ, ਤੇ ਇਹਨੂੰ ਵੀ ਇਦਾਂ ਹੀ ਲਗਾਉਣਾ ਹੈ। ਤੇ ਹੋਪਫੁਲੀ ਤੁਸੀਂ ਪਸੰਦ ਕਰੋਗੇ ਇਸ ਵੀਡੀਓ ਨੂੰ, ਸ਼ੇਅਰ ਜ਼ਰੂਰ ਕਰਨਾ ਹੈ ਕਿਉਂਕਿ ਫਿਰ ਬਾਰ-ਬਾਰ ਕੁਐਸਚਨਸ ਆਉਂਦੇ ਰਹਿੰਦੇ ਨੇ, ਹਨਾ, ਬਾਰ-ਬਾਰ ਉਹੀ ਕੁਐਸਚਨ ਰਿਪੀਟ ਹੁੰਦਾ ਰਹਿੰਦਾ ਹੈ। ਤੇ ਆਪਣੇ ਗਰੁੱਪਸ ਦੇ ਵਿੱਚ ਸ਼ੇਅਰ ਕਰ ਦਿਓ ਕਿਉਂਕਿ ਇਹ ਜਿਹੀ ਜਾਣਕਾਰੀ ਸਾਨੂੰ ਕਈ ਵਾਰੀ ਬਹੁਤ ਕੰਮ ਦੀ ਹੁੰਦੀ ਹੈ। ਤੇ ਲਓ ਜੀ, ਮਿਲਾਂਗੇ ਫਿਰ ਆਪਾਂ ਅਗਲੀ ਵੀਡੀਓ 'ਚ, ਤੇ ਦੱਸਿਓ ਕਿਹਨੇ ਕਿਹਨੇ ਸਨਸਕ੍ਰੀਨ ਲਾਉਣੀ ਸ਼ੁਰੂ ਕਰਤੀ ਤੇ ਕਿਹਨੇ ਕਿਹਨੇ ਹੁਣ ਸ਼ੁਰੂ ਕਰਨੀ ਹੈ। ਆਪਣੀ ਏਜ ਨਾਲ ਇਹਦਾ ਕੋਈ ਸੰਬੰਧ ਨਹੀਂ ਹੈਗਾ, ਜੇ ਤੁਸੀਂ ਸੀਨੀਅਰ ਹੋ, ਸੁਪਰ ਸੀਨੀਅਰ ਵੀ ਹੋ, ਤਾਂ ਵੀ ਇਹ ਚੀਜ਼ ਤੁਸੀਂ ਯੂਜ਼ ਕਰਨੀ ਹੈ। ਆਪਣੇ ਮਦਰਸ ਨੂੰ ਜ਼ਰੂਰ ਰਿਕਮੈਂਡ ਕਰੋ ਕਿ ਉਹ, ਕਿਉਂਕਿ ਸਾਡੀਆਂ ਮਦਰਸ ਨਹੀਂ ਲਗਾਉਂਦੀਆਂ ਇਹ ਜਿਹੀ ਚੀਜ਼ਾਂ, ਮੈਨੂੰ ਪਤਾ ਹੈ, ਤੇ ਉਹਨਾਂ ਨੂੰ ਜ਼ਰੂਰ ਇਹ ਤੁਸੀਂ ਸ਼ੇਅਰ ਕਰਨੀ ਹੈ ਤੇ ਜ਼ੋਰ ਦੇ ਕੇ ਕਹਿਣਾ ਕਿ ਲਗਾਇਆ ਕਰੋ, ਕਿਉਂਕਿ ਐਨਵਾਇਰਮੈਂਟ ਬਹੁਤ ਖਰਾਬ ਹੈ। ਹੋਰ ਨਹੀਂ ਤਾਂ ਐਟਲੀਸਟ ਹਲਕਾ ਜਿਹਾ ਨਾਲ ਹੀ ਮੇਕਅਪ ਦਾ ਟੱਚ ਵੀ ਆ ਜਾਂਦਾ ਹੈ ਨਾ, ਤੇ ਅੱਛਾ ਲੱਗਦਾ ਹੈ। ਮਦਰ, ਫਾਦਰ, ਭਰਾ, ਭੈਣ ਸਭ ਨੂੰ ਰਿਕਮੈਂਡ ਕਰਿਆ ਕਰੋ। ਬੱਚਿਆਂ ਲਈ ਅਲੱਗ ਤੋਂ ਆਉਂਦੀਆਂ ਨੇ, ਤੁਸੀਂ ਚਾਹੋਗੇ ਤੇ ਤੁਸੀਂ ਉੱਥੋਂ ਬੱਚਿਆਂ ਲਈ ਵੀ ਲੈ ਸਕਦੇ ਹੋ। ਇੱਕ ਇਹਦੇ ਵਿੱਚ ਨਾ ਇੱਕ ਹੋਰ ਖਾਸ ਚੀਜ਼ ਹੈ ਜਿਹੜੀ ਸੀਟਾਫਿਲ ਵਾਲਿਆਂ ਦੀ, ਉਹ ਵਾਟਰ ਰੈਜ਼ਿਸਟੈਂਟ ਵੀ ਹੈ। ਤੁਸੀਂ ਮਤਲਬ ਸਵੇਰ ਦੀ ਲਾਈ ਤੇ ਮਾੜਾ ਮੋਟਾ ਤੁਸੀਂ ਗਿੱਲੇ ਹੱਥ ਲੱਗ ਗਏ, ਹੋਰ ਹੋ ਗਿਆ, ਤਾਂ ਫਿਰ ਵੀ ਉਹਦਾ ਇਫੈਕਟ ਰਹਿੰਦਾ ਹੈ, ਠੀਕ ਹੈ। ਬਹੁਤ ਅੱਛਾ ਹੈ, ਗੁੱਡ ਹੈ, ਤੇ ਟਰਾਈ ਕਰਿਓ ਤੁਸੀਂ ਜਿਹੜੀ ਤੁਹਾਨੂੰ ਠੀਕ ਲੱਗੂਗੀ। ਇਹਨਾਂ ਦੇ ਲਿੰਕ ਮੈਂ ਤੁਹਾਨੂੰ ਸਾਰਿਆਂ ਨੂੰ ਨੀਚੇ ਟੈਗ ਕਰ ਦੂੰਗੀ, ਜਿਹੜਾ ਵੀ ਤੁਹਾਨੂੰ ਪਸੰਦ ਹੋਇਆ ਤੁਸੀਂ ਆਨਲਾਈਨ ਵੀ ਲੈ ਸਕਦੇ ਹੋ। ਤੁਸੀਂ ਜਾ ਕੇ ਜਦੋਂ ਵੀ ਲੈਣੀ ਹੈ, ਜਾਂ ਤਾਂ ਤੁਸੀਂ ਆਨਲਾਈਨ ਲੈ ਲਓ ਜਾਂ ਤੁਸੀਂ ਫਿਰ ਮੈਡੀਕਲ ਸ਼ਾਪ ਤੋਂ ਲੈਣੀ ਹੈ, ਠੀਕ ਹੈ, ਕਿਉਂਕਿ ਉਹਨਾਂ ਕੋਲੇ ਡੁਪਲੀਕੇਸੀ ਦੇ ਚਾਂਸਸ ਬਹੁਤ ਘੱਟ ਹੁੰਦੇ ਆ, ਠੀਕ ਹੈ। ਸੋ ਮਿਲਾਂਗੇ ਅਗਲੀ ਕਿਸੇ ਵੀਡੀਓ 'ਚ, ਸ਼ੇਅਰ ਜ਼ਰੂਰ ਕਰਨੀ ਹੈ। ਓਕੇ ਜੀ, ਬਾਏ ਬਾਏ।